ਨੂੰ ਬਚਾਉਣ ਦੀ ਜ਼ਰੂਰਤ ਪੈ ਗਈ ਹੈ। ਭਾਰਤੀ ਜਨਤਾ ਪਾਰਟੀ ਉਸੇ ਲਕਸ਼ ਦੇ ਨਾਲ ਅੱਜ ਜਿਹੜੀ ਹੈ ਉਹ ਉਤਰੀ ਹੈ ਔਰ ਅਸੀਂ ਲੜਾਈ ਲੜਾਂਗੇ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਸਾਡੇ ਬੱਚਿਆਂ ਨੂੰ ਨਸ਼ੇੜੀ ਨਾ ਬਣਾ ਸਕੇ। ਇਹ ਆਮ ਆਦਮੀ ਪਾਰਟੀ ਦੀ ਸਰਕਾਰ ਜਿਨ੍ਹਾਂ ਨੇ ਬੱਚਿਆਂ ਨੂੰ ਨਸ਼ੇੜੀ ਬਣਾਤਾ। ਅੱਜ ਬੱਚੀਆਂ ਸਕੂਲ ਦੀਆਂ, ਉਹਨਾਂ ਤੱਕ ਨਸ਼ਾ ਪਹੁੰਚ ਰਿਹਾ ਹੈ। ਅੱਜ ਯੂਥ ਲੈ ਲਓ, ਜਿੰਨੀ ਕੈਟਾਗਰੀਜ਼ ਨੇ, ਉਹ ਸਾਰੀਆਂ ਜਿਹੜੀਆਂ ਹੈ, ਉਹਨਾਂ ਤੱਕ ਨਸ਼ਾ ਪਹੁੰਚ ਰਿਹਾ ਹੈ। ਸੋ ਅਸਲ ਮਾਇਨੇ ਵਿੱਚ ਕਮਿਟਮੈਂਟ ਦੀ ਕਮੀ ਹੈ, ਇਨਵੋਲਵਮੈਂਟ ਹੈ, ਮਾਫੀਆ ਦੇ ਨਾਲ ਸ਼ੈਲਟਰ ਦਿੱਤਾ ਜਾ ਰਿਹਾ ਮਾਫੀਆ ਨੂੰ, ਉਸੇ ਕਰਕੇ ਇਹ ਮਾਫੀਆ ਕੰਟਰੋਲ ਨਹੀਂ ਹੋ ਪਾ ਰਿਹਾ। ਔਰ ਮੈਨੂੰ ਇਹ ਅੱਜ ਬਹੁਤ ਇਸ ਚੀਜ਼ ਲਈ ਚੌਕਸੀ ਕਰਨੀ ਪਏਗੀ ਸਾਨੂੰ ਕਿ ਇਹ ਆਉਣ ਵਾਲੇ ਸਾਲ ਦੇ ਵਿੱਚ ਨਾ ਨਕੇਲ ਪਾਈ ਇਹਨਾਂ ਲੋਕਾਂ ਦੇ ਉੱਤੇ ਤੇ ਪੰਜਾਬ ਤੇ ਬਰਬਾਦ ਕਰ ਹੀ ਦਿੱਤਾ। ਇੱਕ ਲੱਖ ਕਰੋੜ ਰੁਪਏ ਦਾ ਪੰਜਾਬ ਕਰਜ਼ਾਈ ਕਰਕੇ ਹਰ ਪੰਜਾਬੀ, ਸਵਾ ਤਿੰਨ ਕਰੋੜ ਪੰਜਾਬੀਆਂ ਦੀ ਜੇਬ ਤੇ ਡਾਕਾ ਵੱਜ ਚੁੱਕਾ ਹੈ। ਤੋਂ ਪੰਜਾਬ ਬਚਾਓ ਅੰਦੋਲਨ ਭਾਰਤੀ ਜਨਤਾ ਪਾਰਟੀ ਨੇ ਆਰੰਭ ਕਰਤਾ ਹੋਇਆ ਹੈ ਔਰ ਉਸੇ ਅੰਦੋਲਨ ਦੀ ਕੜੀ 'ਚ ਅਸੀਂ ਜਾਗਰੂਕ ਕਰਨ ਅੱਜ ਆਏ ਹਾਂ ਕਿ ਇਹ ਆਮ ਆਦਮੀ ਪਾਰਟੀ ਦੇ ਬਚੋ ਔਰ ਪੰਜਾਬ ਨੂੰ ਬਚਾਓ। ਧੰਨਵਾਦ। ਐਨੀ ਕੁਐਸਚਨ? ਇੱਕ ਕਾਡਰ ਬੇਸਡ ਪਾਰਟੀ ਹੈ, ਬਾਕੀ ਪਾਰਟੀਆਂ ਸਾਰੀਆਂ ਹੀ ਬਿਨਾਂ ਕਾਡਰ ਦੇ ਨੇ, ਚਾਹੇ ਉਹ ਕਾਂਗਰਸ ਲੈ ਲਓ, ਚਾਹੇ ਉਹ ਆਮ ਆਦਮੀ ਪਾਰਟੀ ਲੈ ਲਓ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਲੈ ਲਓ। ਤੇ ਭਾਰਤੀ ਜਨਤਾ ਪਾਰਟੀ ਦੀ ਲੜਾਈ ਕਾਰਜਕਰਤਾ ਲੜਦਾ ਹੈ ਔਰ ਹਰ ਕਾਰਜਕਰਤਾ ਜਿਹੜਾ ਉਹ ਪ੍ਰਤਿਆਸ਼ੀ ਹੁੰਦਾ ਹੈ ਔਰ ਉਹ ਪ੍ਰਤਿਆਸ਼ੀ ਹਰ ਦਿਨ ਚੌਵੀ ਘੰਟੇ ਤਿੰਨ ਸੌ ਪੈਂਹਠ ਦਿਨ ਲੜਾਈ ਸਾਡੀ ਚੱਲਦੀ ਹੈ ਲੋਕਾਂ ਦੇ ਹਿੱਤਾਂ ਨੂੰ ਲੋਕਾਂ ਦੇ ਘਰਾਂ ਤੱਕ ਪਹੁੰਚਾਉਣ ਦੀ। ਕੋਈ ਪੰਜਾਬ ਦੀ ਸਰਕਾਰ ਵਿਰੋਧੀਆਂ ਦੀ ਹੈ, ਸੋ ਸਾਡੇ ਲਈ ਤਾਂ ਹਰ ਰੋਜ਼ ਇਲੈਕਸ਼ਨ ਹੈ, ਕਦੀ ਵੀ ਇਲੈਕਸ਼ਨ ਹੋ ਜਾਏ ਅਸੀਂ ਤਿਆਰ ਹੁੰਦੇ ਆ। ਪ੍ਰਤਿਆਸ਼ੀ ਤੇ ਇੱਕ ਸਿੰਬੋਲਿਕ ਅਸੀਂ ਨਾਂ ਦੇਣੇ ਆ। ਜਿੰਨੇ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਨੇ, ਉਹ ਦੇਸ਼ ਦੇ ਵਿੱਚ ਲੈ ਲਓ, ਪ੍ਰਦੇਸ਼ ਵਿੱਚ ਲੈ ਲਓ, ਉਹ ਸਾਰੇ ਹੀ ਜਿਹੜੇ ਨੇ ਪ੍ਰਤਿਆਸ਼ੀ ਨੇ।